ਕਈ ਤਾਂ ਅਲਕੋਹਲਿਕ ਨੇ, ਸ਼ਰਾਬ ਪੀਣ ਕਰਕੇ ਲੀਵਰ ਖਰਾਬ ਹੁੰਦਾ। ਕਈ ਨਾਨ ਅਲਕੋਹਲਿਕ ਨੇ, ਜਿਨ੍ਹਾਂ ਨੇ ਕਦੇ ਸ਼ਰਾਬ ਨੂੰ ਸੁੰਘਿਆ ਵੀ ਨਹੀਂ, ਉਹਨਾਂ ਨੂੰ ਵੀ ਫੈਟੀ ਲੀਵਰ ਹੋ ਰਿਹਾ। ਕਿਉਂ? ਕਿਉਂਕਿ ਉਹਨਾਂ ਦਾ ਖਾਣ ਪਾਨ, ਲਾਈਫ ਸਟਾਈਲ ਦੇ ਵਿੱਚ ਪ੍ਰੋਬਲਮ ਆ ਗਈ ਹੋਈ ਆ। ਚਰਾਇਤਾ ਦਾ ਐਕਸਟ੍ਰੈਕਟ, ਕੁਟਕੀ ਦਾ ਐਕਸਟ੍ਰੈਕਟ ਪਾਇਆ। ਉਸ ਤੋਂ ਬਾਅਦ ਕਰਵਿਆਦ ਰਸ ਆਮ ਮਿਲ ਜਾਂਦਾ, ਗੂਗਲ ਤੇ ਸਰਚ ਕਰ ਲਿਓ, ਜੋ ਮੈਂ ਬੋਲਿਆ ਸੁਣ ਲਿਓ ਵੀਡੀਓ ਪਿੱਛੇ ਕਰਕੇ। ਉਸ ਤੋਂ ਬਾਅਦ ਭੂਮੀ ਆਮਲਾ, ਇਹ ਚਾਰ ਚੀਜ਼ਾਂ ਪਾ ਕੇ, ਜਿਹੜਾ ਕਰਵਿਆਦ ਆ ਉਹ ਚ ਆਪਦੇ ਆਪ 'ਚ ਹੀ 8-9 ਚੀਜ਼ਾਂ ਪਹਿਲਾਂ ਹੀ ਹੈਗੀਆਂ। ਇਹ ਸਾਰਾ ਪਾ ਕੇ ਨਾ ਇਹਨੂੰ ਬਣਾਇਆ ਅਸੀਂ ਫੈਟੀ ਲਿਵਰ CK। Liver ਨੂੰ ਗਾਰਡ ਕਰਦੀਆਂ, ਲੀਵਰ ਨੂੰ ਸੰਭਾਲਦੀਆਂ ਨੇ ਚੀਜ਼ਾਂ, ਉਹ ਸਾਰੀਆਂ ਇਹਦੇ ਵਿੱਚ ਪਾਈਆਂ ਗਈਆਂ। ਪਰਵਾਲ, ਪਿਸ਼ਟੀ, ਮੁਕਤਾ, ਸ਼ੁਕਤੀ, ਗਰਮੀ ਜਿਹੜੀਆਂ ਖਤਮ ਕਰਦੀਆਂ ਨੇ ਉਹ ਚੀਜ਼ਾਂ, ਤੇ ਉਹ ਪਾ ਕੇ ਇਹਨੂੰ ਬਣਾਇਆ ਗਿਆ। ਫਿਰ ਇਹਦੇ ਉੱਤੇ ਇਹ ਮੈਸੇਜ ਜਿਹੜਾ ਮਿਲਿਆ ਸਾਨੂੰ ਸਰਕਾਰ ਵੱਲੋਂ, for jaundice and fatty liver and all type disorders। ਮਤਲਬ ਇਹਨੂੰ ਗਵਰਨਮੈਂਟ ਤੋਂ ਲੈਬ ਟੈਸਟਡ ਕਰਾਇਆ ਗਿਆ, ਕਲੀਨਿਕਲ ਰਿਪੋਰਟ ਦੇ ਨਾਲ ਇਹ ਅਸੀਂ ਦਿੱਤਾ ਹੈ ਲੋਕਾਂ ਨੂੰ, ਤਾਂ ਕਿ ਜਿਹੜਾ ਫੈਟੀ ਲੀਵਰ ਆ ਉਹਦੇ ਵਾਸਤੇ ਆਪਾਂ ਅਵੇਅਰ ਹੋ ਜਾਈਏ, ਐਵੇਂ ਇੱਧਰ ਉੱਧਰ ਭਟਕਣ ਦੀ ਲੋੜ ਨਹੀਂ। ਸਿੰਪਲ, ਜੇ ਤੁਹਾਨੂੰ ਕੁਝ ਨਹੀਂ ਮਿਲਦਾ, ਕੁਟਕੀ, ਚਰਾਇਤਾ, ਕਾਲਮੇਘ, ਤਿੰਨ ਚੀਜ਼ਾਂ ਤੇ ਭੂਮੀ ਆਮਲੇ ਦਾ ਪਾਊਡਰ ਸਵੇਰੇ ਖਾਲੀ ਪੇਟ, ਕੁਟਕੀ, ਚਰਾਇਤਾ, ਆਮਲਾ, ਇਹਨੂੰ ਰਾਤ ਨੂੰ ਭਿਉਂ ਕੇ ਸਵੇਰੇ ਪੀ ਲਓ, ਕੌੜਾ ਬਹੁਤ ਹੁੰਦਾ। ਨਹੀਂ ਤਾਂ ਚੰਗੀ ਤਰ੍ਹਾਂ ਘੋਟ ਕੇ ਪਾਊਡਰ ਬਣਾ ਲਓ, ਪਾਊਡਰ ਦਾ ਇੱਕ ਚਮਚਾ ਮੂੰਹ 'ਚ ਪਾਓ ਤੇ ਪਾਣੀ ਪੀ ਲਓ। ਕੌੜਾ ਕੂੜੇ ਨੂੰ ਕੀ ਆ, ਤੇ ਆਪਾਂ ਖਾ ਹੀ ਲੈਂਦੇ ਆ ਕੌੜੀਆਂ ਚੀਜ਼ਾਂ, ਤੇ ਉਹਨੂੰ ਖਾ ਲਓ। ਤੇ ਅਸੀਂ ਇਹਨੂੰ ਐਕਸਟ੍ਰੈਕਟ ਕੱਢ ਕੇ ਕੈਪਸੂਲ 'ਚ ਬੰਦ ਕੀਤਾ।
ਗੱਲ ਅੱਜ ਆਪਾਂ ਫੈਟੀ ਲੀਵਰ ਦੀ ਕਰਨ ਜਾ ਰਹੇ ਹਾਂ। ਸੋ ਅੱਜ ਕੱਲ ਬਹੁਤ ਹੀ ਕਾਮਨ ਹੋ ਗਈ ਹੈ ਫੈਟੀ ਲੀਵਰ ਦੀ ਪ੍ਰੋਬਲਮ। ਆਖਿਰ ਇਹ ਪ੍ਰੋਬਲਮ ਹੁੰਦੀ ਕਿਉਂ ਹੈ? ਇਸ ਦੇ ਲਈ ਸਭ ਤੋਂ ਜ਼ਿਆਦਾ ਤੁਹਾਨੂੰ ਆਪਣੀ ਡਾਈਟ ਦੇ ਉੱਪਰ ਫੋਕਸ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਅਸੀਂ ਜਿੰਨੀ ਅਟਰਮ ਪਟਰਮ ਚੀਜ਼ਾਂ ਖਾਂਦੇ ਜਾ ਰਹੇ ਹਾਂ, ਆਪਣੇ ਲੀਵਰ ਦੇ ਉੱਪਰ ਹੀ ਐਕਸਟਰਾ ਬੋਝ ਪਾਉਂਦੇ ਜਾ ਰਹੇ ਹਾਂ, ਤੇ ਲੀਵਰ ਵੀ ਕੀ ਕਰੇ, ਕਿੰਨੇ ਕੁ ਚੀਜ਼ਾਂ ਨੂੰ ਮੈਨੇਜ ਕਰੇ, ਤੇ ਅਖੀਰ ਜੋ ਹੈ ਲੀਵਰ ਦੇ ਉੱਪਰ ਵੀ ਐਕਸਟਰਾ ਫੈਟ ਚੜਨਾ ਸ਼ੁਰੂ ਹੋ ਜਾਂਦਾ, ਉਹ ਫੈਟੀ ਲੀਵਰ ਹੋ ਜਾਂਦਾ, ਤੇ ਫੈਟੀ ਲੀਵਰ ਹੋਣ ਦੇ ਨਾਲ ਅੱਗੋਂ ਸ਼ੁਰੂ ਹੋ ਜਾਂਦੀਆਂ ਨੇ ਹੋਰ ਵੀ ਢੇਰ ਸਾਰੀ ਪ੍ਰੋਬਲਮਸ, ਕਿਉਂਕਿ ਅਗਰ ਲੀਵਰ ਸਾਡਾ ਸਹੀ ਹੈ, ਡਾਈਜੈਸ਼ਨ ਸਹੀ ਚੱਲੇਗਾ, ਅਸੀਂ ਹੈਲਦੀ ਰਵਾਂਗੇ, ਤੇ ਜਿੱਥੇ ਲੀਵਰ ਕਮਜ਼ੋਰ ਹੋ ਗਿਆ, ਸਾਰਾ ਹੀ ਜੋ ਹੈ ਤਿਕੜਮ ਬਾਡੀ ਦੀ ਉਹ ਗੜਬੜਾ ਜਾਂਦੀ ਹੈ। ਸੋ ਇਸੇ ਲਈ ਕਿਹਾ ਜਾਂਦਾ ਹੈ ਕਿ ਲੀਵਰ ਨੂੰ ਠੀਕ ਰੱਖਣ ਦੇ ਲਈ ਸਾਨੂੰ ਆਪਣੀ ਡਾਈਟ ਸਹੀ ਰੱਖਣੀ ਚਾਹੀਦੀ ਹੈ। ਚਲੋ, ਇਸ ਉੱਪਰ ਤਾਂ ਪਹਿਲਾਂ ਵੀ ਵੈਸੇ ਮੈਂ ਵੀਡੀਓਜ਼ ਬਣਾਈਆਂ ਨੇ ਕਿ ਫੈਟੀ ਲੀਵਰ ਦੀ ਪ੍ਰੋਬਲਮ ਕੀ ਹੁੰਦੀ ਹੈ। ਅੱਜ ਆਪਾਂ ਇਹ ਵੀ ਗੱਲ ਕਰ ਰਹੇ ਹਾਂ ਕਿ ਅਗਰ ਫੈਟੀ ਲੀਵਰ ਦੀ ਪ੍ਰੋਬਲਮ ਹੋ ਹੀ ਗਈ ਹੈ ਤਾਂ ਹੁਣ ਕੀ ਕਰੀਏ, ਕਿਹੜਾ ਇਲਾਜ ਅਪਣਾਈਏ ਜਿਸ ਦਾ ਕੋਈ ਅੱਗੋਂ ਸਾਈਡ ਇਫੈਕਟ ਵੀ ਨਾ ਹੋਵੇ, ਜਿਸ ਦੇ ਨਾਲ ਅਸੀਂ ਜਲਦੀ ਜਲਦੀ ਆਪਣੇ ਲੀਵਰ ਨੂੰ ਠੀਕ ਕਰ ਲਈਏ ਤੇ ਅੱਗੋਂ ਬਾਡੀ ਜੋ ਹੈ ਜਲਦੀ ਹੀ ਸਾਡੀ ਹੈਲਦੀ ਹੋ ਜਾਏ। ਸੋ ਆਪਾਂ ਆਯੁਰਵੈਦਿਕ ਇਲਾਜ ਦੀ ਗੱਲ ਕਰ ਰਹੇ ਹਾਂ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਆਯੁਰਵੈਦਿਕ ਦਵਾਈਆਂ, ਇਲਾਜ ਜੋ ਹੈ, ਜੋ ਕੁਦਰਤ ਨੇ ਸਾਨੂੰ ਜੜੀ ਬੂਟੀਆਂ ਦਿੱਤੀਆਂ, ਉਸ ਤੋਂ ਹੀ ਤਿਆਰ ਕੀਤਾ ਜਾਂਦਾ, ਜਿਸ ਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੁੰਦਾ। ਸੋ ਇਸੇ ਦੇ ਉੱਪਰ ਗੱਲ ਕਰਾਂਗੇ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ vaidban Ayurved ਦੇ MD mister Subhash Goyal ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਨੇ? ਠੀਕ ਹੋ? ਬਾਬਾ ਜੀ ਕਿਰਪਾ ਕਰਨ ਜੀ ਤੁਹਾਡੇ ਸਾਰਿਆਂ ਤੇ, ਤੁਹਾਡੇ ਪਰਿਵਾਰ ਤੇ, ਤੁਹਾਡੇ ਬੱਚਿਆਂ ਤੇ ਬਹੁਤ ਕਿਰਪਾ ਕਰਨ, ਕਿਉਂਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਤੁਹਾਡੇ ਇਸ ਭਰਾ ਤੇ ਬਹੁਤ ਹੈ। ਮਤਲਬ ਜਦੋਂ ਦਾ ਮੈਂ ਬਾਬਾ ਜੀ ਨੂੰ ਅਰਪਣ ਕੀਤਾ, ਉਦੋਂ ਦਾ ਇਹ ਸਮਝ ਲਓ ਵੀ ਜੋ ਵੀ ਗੱਲ ਕਹਿੰਦੇ ਆ, ਬਹੁਤ ਲੋਕਾਂ ਨੂੰ ਫਾਇਦਾ ਹੁੰਦਾ, ਕਿਉਂਕਿ ਰਸਨਾ ਤੇ ਜਦੋਂ ਅਸੀਂ ਉਹਨਾਂ ਨੂੰ ਅਰਦਾਸ ਕਰਦੇ ਹਾਂ ਕਿ ਸਾਡੀ ਰਸਨਾ ਤੇ ਰਹਿ ਕੇ ਬਾਬਾ ਜੀ ਲੋਕਾਂ ਨੂੰ ਜਿਹੜਾ ਵੀ ਮੈਸੇਜ ਦੇਣਾ, ਉਹਦੇ ਵਿੱਚ ਤੁਸੀਂ ਸਾਡੀ ਰਸਨਾ ਤੇ ਰਹੋ ਤਾਂ ਕਿ ਅਸੀਂ ਅੱਛੀ ਅੱਛੀ ਆਪਣੀ ਜਾਣਕਾਰੀ ਜਿਹੜੀ ਆ ਲੋਕਾਂ ਤੱਕ ਪਹੁੰਚਾ ਸਕੀਏ। ਔਰ ਵੱਡੀ ਇੱਕ ਹੋਰ ਚੀਜ਼ ਲਿਵਰ ਦੀ ਆ ਰਹੀ ਹੈ ਅੱਜਕੱਲ੍ਹ ਪ੍ਰੋਬਲਮ, ਉਹਦੇ ਵਾਸਤੇ ਅਸੀਂ ਪਿੱਛੇ ਜੇ ਸੁਲੱਖੀਆ ਸਾਹਿਬ ਗਏ ਸੀ, ਗੁਰਦੁਆਰਾ ਸਾਹਿਬ, ਉੱਥੇ ਅਰਦਾਸ ਕਰਾ ਕੇ ਆਏ ਹਾਂ, ਕਿਉਂਕਿ ਅਸੀਂ ਫੈਟੀ ਲੀਵਰ ਵਾਸਤੇ ਇੱਕ ਦੋ ਦਵਾਈਆਂ ਬਣਾਈਆਂ। ਅਸੀਂ ਗੁਰਦੁਆਰਾ ਸਾਹਿਬ ਗਏ, ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਔਰ ਉਮੀਦ ਹੈ ਸਾਨੂੰ ਬਹੁਤ ਛੇਤੀ ਉੱਥੇ ਮੰਥਲੀ ਜਿਹੜਾ ਹੈਗਾ ਫ੍ਰੀ ਕੈਂਪ ਦਾ ਵੀ ਉੱਥੋਂ ਮਿਲਣ ਵਾਲਾ ਆਸ਼ੀਰਵਾਦ, ਕਿ ਸੁਲੱਖੀਆ ਸਾਹਿਬ ਗੁਰਦੁਆਰਾ ਆਪਣੇ ਕੁਰਾਲੀ ਤੋਂ ਥੋੜ੍ਹਾ ਅੱਗੇ ਜਾ ਕੇ, ਰੋਪੜ ਤੋਂ ਪਹਿਲਾਂ, ਜਿੱਥੇ ਟੋਲ ਪਲਾਜ਼ਾ ਦੇ ਕੋਲ, ਤੇ ਉਹ ਇੱਕ ਬੜੀ ਅੱਛੀ ਉੱਥੇ ਵੇਵਜ਼ ਨੇ, 24 ਘੰਟੇ ਬਾਬਾ ਜੀ ਦਾ ਲੰਗਰ ਚੱਲਦਾ, ਗੁਰਦੁਆਰਾ ਸਾਹਿਬ ਖੁੱਲ੍ਹੇ ਰਹਿੰਦੇ ਆ, ਤੇ ਉੱਥੋਂ ਅਸੀਂ ਆਸ਼ੀਰਵਾਦ ਲਿਆ। ਹਮੇਸ਼ਾ ਹੀ ਲੈਂਦੇ ਹਾਂ, ਹਰ ਚੀਜ਼ ਦਾ ਲੈਂਦੇ ਹਾਂ। ਜਿਵੇਂ ਪਿੱਛੇ ਜੇ ਅਸੀਂ ਸ਼ਰਬਤੇ ਪੰਜਾਬ ਦਾ ਉੱਥੋਂ ਲੈ ਕੇ ਆਏ ਹਾਂ ਬਾਬਾ ਜੀ ਤੋਂ ਆਸ਼ੀਰਵਾਦ, ਆਊਗਾ ਬਹੁਤ ਛੇਤੀ ਪੰਜਾਬ 'ਚ ਆਪਣੇ ਹੀ ਸ਼ਰਬਤ ਦੀਆਂ ਸਬੀਲਾਂ ਲੱਗਣਗੀਆਂ, ਉਹਦਾ ਨਾਂ ਵੀ ਹੋਊਗਾ ਸ਼ਰਬਤੇ ਪੰਜਾਬ। ਤੇ ਉਦੋਂ ਨਾਲ ਨਾਲ ਅਸੀਂ ਕੀ ਕੀਤਾ, ਫੈਟੀ ਲੀਵਰ ਬਾਰੇ ਕਾਫੀ ਸੋਚਿਆ ਵਿਚਾਰਿਆ, ਪਰ ਜਿਹੜਾ ਫੈਟੀ ਲੀਵਰ ਹੈ ਨਾ, ਇਹ ਹੁਣ ਇੱਕ ਹਊਆ ਬਣ ਗਿਆ, ਜਿੱਦਾਂ ਸ਼ੂਗਰ, ਗੋਡਿਆਂ ਦਾ ਦਰਦ, ਇੱਦਾਂ ਨਾ ਇਹ ਇੱਕ ਬਿਮਾਰੀ ਦੇ ਵਿੱਚ ਕਾਊਂਟ ਹੋ ਗਿਆ, ਜਿਹੜਾ ਕਿ ਸਾਡੀ ਇਹ ਡਾਈਟ, ਖਾਣ ਪਾਨ, ਲਾਈਫ ਸਟਾਈਲ ਦੀ ਪ੍ਰੋਬਲਮ ਹੈ। ਲੀਵਰ ਜਿਹੜਾ ਹੈਗਾ, ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਕਿੱਥੇ ਹੈ। ਇਹ ਸਾਡੇ ਸੱਜੇ ਹੱਥ ਇੱਥੇ 1.5 ਕਿਲੋ ਦੇ ਕਰੀਬ ਦਾ ਇੱਕ ਪਾਰਟ ਹੈ ਵੱਡਾ, ਸਾਡੀ ਬਾਡੀ 'ਚ ਸਭ ਤੋਂ ਵੱਡਾ ਪਾਰਟ ਲੀਵਰ ਦਾ ਹੀ ਹੈ। ਔਰ ਉਹਦੇ ਵਿੱਚ ਜਦੋਂ ਡੈਮੇਜ ਹੋਣਾ ਸ਼ੁਰੂ ਹੁੰਦਾ, ਉਹ ਸੁੱਜ ਜਾਂਦਾ ਹੈ, ਫੁੱਲ ਜਾਂਦਾ ਹੈ, ਕਿ ਉਹ ਹੁਣ ਜਿੰਨਾ ਤੁਸੀਂ ਕਿਸੇ ਦੇ ਵਿੱਚ ਠੁੱਸੀ ਜਾਓਗੇ ਸੁੱਜੂਗਾ ਹੀ, ਤੇ ਜੋ ਵੀ ਦੇਖਦੇ ਆਪਾਂ ਉਹ 'ਚ ਪਾਈ ਜਾਂਦੇ ਹਾਂ, ਉਹ ਸੁੱਜਦਾ, ਫਿਰ ਫੈਟ ਵੱਧਦੀ ਆ, ਫਿਰ ਆਪਾਂ ਕਹਿੰਦੇ ਲੀਵਰ ਫੈਟੀ ਹੋ ਗਿਆ। ਬੜੀ ਜ਼ਰੂਰੀ ਚੀਜ਼ ਹੈ ਕਿ ਗੰਨੇ ਦਾ ਰਸ ਪੀਣਾ ਚਾਹੀਦਾ, ਚੀਨੀ ਚੁੰਨੀ ਛੱਡ ਕੇ ਗੁੜ ਦਾ ਸੇਵਨ ਸਿੱਧਾ ਕਰ ਦੇਣਾ ਚਾਹੀਦਾ, ਤੇ ਰੋਟੀਆਂ ਦੇ ਵਿੱਚ ਤੁਸੀਂ ਕੋਈ ਪ੍ਰੋਬਲਮ ਨਹੀਂ, ਰੋਟੀ ਖਾਓ। ਕਈ ਲੋਕੀ ਰੋਟੀ ਛੱਡ ਦਿੰਦੇ ਆ, ਰੋਟੀ ਖਾਓ। ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਇਹਨੂੰ ਫਾਇਦਾ ਕਰਨ ਲਈ, ਜਿਵੇਂ ਸਵੇਰੇ ਸਵੇਰੇ ਖਾਲੀ ਪੇਟ ਖੀਰਾ ਖਾਣ ਨੂੰ ਕਿਹਾ ਗਿਆ, ਸਲਾਦ ਖਾਣ ਨੂੰ ਕਿਹਾ ਗਿਆ, ਹਰ ਤਰ੍ਹਾਂ ਦਾ ਚੁਕੰਦਰ ਖਾਣ ਨੂੰ ਕਿਹਾ ਗਿਆ। ਇਹ ਥੋੜ੍ਹੀ ਹੁੰਦਾ ਵੀ ਗੋਇਲ ਸਾਹਿਬ ਨੇ ਕਿਹਾ ਤਾਂ ਸਾਰਾ ਕੁਛ ਹੀ ਟੋਕਰਾ ਭਰ ਕੇ ਆਏ ਕਿਵੇਂ ਖਾ ਲਾਂਗੇ, ਇਹ ਨਹੀਂ ਹੈ। ਆਪਾਂ ਆਪਣੇ ਲਾਈਫ ਦੇ ਹਿਸਾਬ ਨਾਲ ਥੋੜ੍ਹੀ ਥੋੜ੍ਹੀ ਚੀਜ਼ਾਂ ਮੌਸਮ ਦੇ ਹਿਸਾਬ ਨਾਲ ਯੂਜ਼ ਕਰਨੀਆਂ ਸ਼ੁਰੂ ਕਰੋ। ਤੇ ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਇਸ ਨੂੰ ਲੈ ਕੇ ਆਏ, ਜਿਹੜੇ ਬਹੁਤ ਜ਼ਿਆਦਾ ਪ੍ਰੋਬਲਮ 'ਚ ਨੇ, ਕਈ ਤਾਂ ਅਲਕੋਹਲਿਕ ਨੇ, ਸ਼ਰਾਬ ਪੀਣ ਕਰਕੇ ਲੀਵਰ ਖਰਾਬ ਹੁੰਦਾ, ਕਈ ਨਾਨ ਅਲਕੋਹਲਿਕ ਨੇ ਜਿਨ੍ਹਾਂ ਨੇ ਕਦੇ ਸ਼ਰਾਬ ਨੂੰ ਸੁੰਘਿਆ ਵੀ ਨਹੀਂ, ਉਹਨਾਂ ਨੂੰ ਵੀ ਫੈਟੀ ਲੀਵਰ ਹੋ ਰਿਹਾ। ਕਿਉਂ? ਕਿਉਂਕਿ ਉਹਨਾਂ ਦਾ ਖਾਣ ਪਾਨ, ਲਾਈਫ ਸਟਾਈਲ ਦੇ ਵਿੱਚ ਪ੍ਰੋਬਲਮ ਆ ਗਈ ਹੋਈ ਆ। ਤਾਂ ਉਹਦੇ ਵਾਸਤੇ ਫਿਰ ਇੱਕ ਫੈਟੀ ਲੀਵਰ CK, ਮਤਲਬ CK ਦਾ ਮਤਲਬ ਕੀ ਹੈ? CK ਦਾ ਮਤਲਬ ਹੈ ਚਰਾਇਤਾ ਔਰ ਕੁਟਕੀ। ਮੈਂ ਬੜਾ ਕਲੀਅਰ ਆ, ਮੇਰੇ ਫੰਡੇ ਬੜੇ ਕਲੀਅਰ ਨੇ, ਮੈਂ ਗੱਲਾਂ ਕਰਕੇ ਗੱਲਾਂ ਦੱਸ ਕੇ ਚੱਲਦਾ। ਹੁਣ ਅਸੀਂ ਇਹਦੇ 'ਚ ਕੀ ਪਾਇਆ? ਚਰਾਇਤਾ ਦਾ ਐਕਸਟ੍ਰੈਕਟ, ਕੁਟਕੀ ਦਾ ਐਕਸਟ੍ਰੈਕਟ ਪਾਇਆ। ਉਸ ਤੋਂ ਬਾਅਦ ਕਰਵਿਆਦ ਰਸ ਆਮ ਮਿਲ ਜਾਂਦਾ, ਗੂਗਲ ਤੇ ਸਰਚ ਕਰ ਲਿਓ, ਜੋ ਮੈਂ ਬੋਲਿਆ ਸੁਣ ਲਿਓ ਵੀਡੀਓ ਪਿੱਛੇ ਕਰਕੇ। ਉਸ ਤੋਂ ਬਾਅਦ ਭੂਮੀ ਆਮਲਾ, ਇਹ ਚਾਰ ਚੀਜ਼ਾਂ ਪਾ ਕੇ, ਜਿਹੜਾ ਕਰਵਿਆਦ ਆ ਉਹ 'ਚ ਆਪਦੇ ਆਪ 'ਚ ਹੀ 8-9 ਚੀਜ਼ਾਂ ਪਹਿਲਾਂ ਹੀ ਹੈਗੀਆਂ। ਇਹ ਸਾਰਾ ਪਾ ਕੇ ਨਾ ਇਹਨੂੰ ਬਣਾਇਆ ਅਸੀਂ ਫੈਟੀ ਲਿਵਰ ਸੀਕੇ। ਸੀਕੇ ਮਤਲਬ ਚਰਾਇਤਾ ਕੁਟਕੀ ਵਾਲਾ। ਇਹ ਕੋਈ ਵੱਡੀ ਗੱਲ ਨਹੀਂ ਹੈ। ਔਰ ਜਦੋਂ ਅਸੀਂ ਇਹਨੂੰ ਕੈਪਸੂਲ ਨੂੰ ਖਾਂਦੇ ਹਾਂ ਸਵੇਰ ਸ਼ਾਮ, 3 ਕੁ ਮਹੀਨੇ ਖਾ ਲਓ, ਕੋਈ ਪ੍ਰੋਬਲਮ ਹੀ ਨਹੀਂ। ਦੂਜਾ ਜਿਹੜਾ ਬਣਾਇਆ ਸੀ ਲਿਵ ਐਕਸ਼ਨ। ਹੁਣ ਲਿਵ ਐਕਸ਼ਨ ਸਾਨੂੰ ਜਿਹੜਾ ਹੈਗਾ ਉਹ ਬਣਾਉਣਾ ਪਿਆ ਕਿ ਲੀਵਰ ਦੇ ਉੱਤੇ ਜਿਹੜੀਆਂ ਚੀਜ਼ਾਂ ਐਕਟ ਕਰਦੀਆਂ ਨੇ, ਲੀਵਰ ਨੂੰ ਗਾਰਡ ਕਰਦੀਆਂ, ਲੀਵਰ ਨੂੰ ਸੰਭਾਲਦੀਆਂ ਨੇ ਚੀਜ਼ਾਂ, ਉਹ ਸਾਰੀਆਂ ਇਹਦੇ ਵਿੱਚ ਪਾਈਆਂ ਗਈਆਂ। ਪਰਵਾਲ, ਪਿਸ਼ਟੀ, ਮੁਕਤਾ, ਸ਼ੁਕਤੀ, ਗਰਮੀ ਜਿਹੜੀਆਂ ਖਤਮ ਕਰਦੀਆਂ ਨੇ ਉਹ ਚੀਜ਼ਾਂ, ਤੇ ਉਹ ਪਾ ਕੇ ਇਹਨੂੰ ਬਣਾਇਆ ਗਿਆ। ਫਿਰ ਇਹਦੇ ਉੱਤੇ ਇਹ ਮੈਸੇਜ ਜਿਹੜਾ ਮਿਲਿਆ ਸਾਨੂੰ ਸਰਕਾਰ ਵੱਲੋਂ, for jaundice and fatty liver and all type disorders, ਮਤਲਬ ਇਹਨੂੰ ਗਵਰਨਮੈਂਟ ਤੋਂ ਲੈਬ ਟੈਸਟਡ ਕਰਾਇਆ ਗਿਆ, ਕਲੀਨਿਕਲ ਰਿਪੋਰਟ ਦੇ ਨਾਲ ਇਹ ਅਸੀਂ ਦਿੱਤਾ ਹੈ ਲੋਕਾਂ ਨੂੰ, ਤਾਂ ਕਿ ਜਿਹੜਾ ਫੈਟੀ ਲੀਵਰ ਆ ਉਹਦੇ ਵਾਸਤੇ ਆਪਾਂ ਅਵੇਅਰ ਹੋ ਜਾਈਏ, ਐਵੇਂ ਇੱਧਰ ਉੱਧਰ ਭਟਕਣ ਦੀ ਲੋੜ ਨਹੀਂ। ਸਿੰਪਲ, ਜੇ ਤੁਹਾਨੂੰ ਕੁਝ ਨਹੀਂ ਮਿਲਦਾ, ਕੁਟਕੀ, ਚਰਾਇਤਾ, ਕਾਲਮੇਘ, ਤਿੰਨ ਚੀਜ਼ਾਂ ਤੇ ਭੂਮੀ ਆਮਲੇ ਦਾ ਪਾਊਡਰ ਸਵੇਰੇ ਖਾਲੀ ਪੇਟ, ਕੁਟਕੀ, ਚਰਾਇਤਾ, ਆਮਲਾ, ਇਹਨੂੰ ਰਾਤ ਨੂੰ ਭਿਉਂ ਕੇ ਸਵੇਰੇ ਪੀ ਲਓ, ਕੌੜਾ ਬਹੁਤ ਹੁੰਦਾ, ਨਹੀਂ ਤਾਂ ਚੰਗੀ ਤਰ੍ਹਾਂ ਘੋਟ ਕੇ ਪਾਊਡਰ ਬਣਾ ਲਓ, ਪਾਊਡਰ ਦਾ ਇੱਕ ਚਮਚਾ ਮੂੰਹ 'ਚ ਪਾਓ ਤੇ ਪਾਣੀ ਪੀ ਲਓ। ਕੌੜਾ ਕੂੜੇ ਨੂੰ ਕੀ ਆ, ਤੇ ਆਪਾਂ ਖਾ ਹੀ ਲੈਂਦੇ ਹਾਂ ਕੌੜੀਆਂ ਚੀਜ਼ਾਂ, ਤੇ ਉਹਨੂੰ ਖਾ ਲਓ। ਤੇ ਅਸੀਂ ਇਹਨੂੰ ਐਕਸਟ੍ਰੈਕਟ ਕੱਢ ਕੇ ਕੈਪਸੂਲ 'ਚ ਬੰਦ ਕੀਤਾ। ਤਾਂ ਇਹ ਜਿਹੜੀ ਚੀਜ਼ਾਂ ਨੇ ਦੋ ਤਿੰਨ ਅਸੀਂ ਦਿੰਨੇ ਆ ਲੋਕਾਂ ਨੂੰ। ਤੇ ਜੇ ਤੁਹਾਡਾ ਮੇਰੇ ਕੋਲ ਗੇੜਾ ਲੱਗਦਾ ਜਾਂ ਅਪਾਇੰਟਮੈਂਟ ਫਿਕਸ ਹੋ ਜਾਂਦੀ ਹੈ ਤੁਹਾਡੀ ਸਾਡੇ ਨਾਲ, ਤਾਂ ਆ ਕੇ ਤੁਸੀਂ ਇਹਨੂੰ ਲੈ ਸਕਦੇ ਹੋ, ਨਹੀਂ ਤਾਂ ਇਹਨੂੰ ਕਾਲ ਕਰਕੇ ਘਰੇ ਵੀ ਮੰਗਾ ਸਕਦੇ ਹੋ। ਕੋਈ ਬਹੁਤ ਜ਼ਿਆਦਾ ਇਹ 'ਚ ਜਾਦੂ ਮੰਤਰ ਨਹੀਂ ਹੈਗਾ। ਸਿਰਫ www.vaidban.com ਤੇ ਜਾ ਕੇ ਫੈਟੀ ਲੀਵਰ ਪੈਕ ਬਾਰੇ ਜਾਣਕਾਰੀ ਲੈਣੀ ਹੈ, ਉਹ ਤੁਹਾਨੂੰ ਉੱਥੇ ਸਾਰੀ ਚੀਜ਼ਾਂ ਮਿਲ ਜਾਣਗੀਆਂ। ਬਾਕੀ ਜਿਹੜਾ ਟੈਲੀਫੋਨ ਨੰਬਰ ਤੁਹਾਡੀ ਸਕਰੀਨ ਤੇ ਹੈ, ਗੱਲਬਾਤ ਕਰਦੇ ਰਿਹਾ ਕਰੋ, ਮਿਲ ਜਾਂਦਾ ਕਦੇ ਨਾ ਕਦੇ ਜ਼ਰੂਰ ਨੰਬਰ ਮਿਲਦਾ। ਪਰ ਜਦੋਂ ਮਿਲਦਾ ਉਸ ਤੋਂ ਬਾਅਦ ਤੁਹਾਨੂੰ ਅਪਾਇੰਟਮੈਂਟ ਮਿਲਦੀ ਹੈ। ਜਦੋਂ ਅਪਾਇੰਟਮੈਂਟ ਮਿਲਦੀ ਹੈ ਨਾ, ਫਿਰ ਤੁਹਾਡੀ ਮੁਲਾਕਾਤ ਮੇਰੇ ਨਾਲ ਵੀ ਹੁੰਦੀ ਹੈ। ਔਰ ਜਦੋਂ ਮੇਰੇ ਨਾਲ ਮੁਲਾਕਾਤ ਹੁੰਦੀ ਹੈ, ਫਿਰ ਬਾਬੇ ਦੀ ਕਿਰਪਾ ਹੋਣੀ ਹੋਣੀ ਹੈ, ਟੈਨਸ਼ਨ ਹੀ ਨਾ ਲਓ, ਕਿਉਂਕਿ ਦਵਾਈਆਂ ਨਾਲ ਤੇ ਦੁਨੀਆ ਠੀਕ ਕਰਦੀ ਆ, ਅਸੀਂ ਦੁਆਵਾਂ ਨਾਲ ਹੀ ਠੀਕ ਕਰ ਲਈਦਾ ਆਪਣੇ ਭੈਣ ਭਰਾਵਾਂ ਨੂੰ। ਬਿਲਕੁਲ ਬੇਫਿਕਰ ਹੋ ਕੇ ਜਦੋਂ ਮਰਜ਼ੀ ਆ ਜਾਓ ਤੇ ਚੜ੍ਹਦੀ ਕਲਾ 'ਚ ਰਹੋ, ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਜੀ।
ਸੋ ਤੁਸੀਂ ਅੱਛੀ ਤਰ੍ਹਾਂ ਨਾਲ ਸਮਝਿਆ ਆਯੁਰਵੇਦ ਦੇ ਹਿਸਾਬ ਦੇ ਨਾਲ, ਆਯੁਰਵੈਦਿਕ ਵਿਧੀਆਂ ਦੇ ਹਿਸਾਬ ਦੇ ਨਾਲ ਕਿ ਤੁਹਾਨੂੰ ਅਗਰ ਫੈਟੀ ਲੀਵਰ ਦੀ ਪ੍ਰੋਬਲਮ ਹੋ ਗਈ ਹੈ, ਕੀ ਖਾਣਾ ਚਾਹੀਦਾ ਹੈ, ਕੀ ਨਹੀਂ ਖਾਣਾ ਚਾਹੀਦਾ, ਤੇ ਆਯੁਰਵੈਦਿਕ ਇਲਾਜ ਬਾਰੇ ਵੀ ਡਿਟੇਲ ਦੇ ਵਿੱਚ ਤੁਹਾਨੂੰ ਸਮਝਾਇਆ Subhash Goyal ਜੀ ਨੇ। ਸੋ ਜਿਨ੍ਹਾਂ ਨੂੰ ਵੀ ਕਿਸੇ ਨੂੰ ਫੈਟੀ ਲੀਵਰ ਦੀ ਪ੍ਰੋਬਲਮ ਆ ਚੁੱਕੀ ਹੈ, ਤੁਸੀਂ ਇਸ ਤਰ੍ਹਾਂ ਨਾਲ ਇਹਨਾਂ ਗੱਲਾਂ ਨੂੰ ਫੋਲੋ ਕਰਦੇ ਹੋਏ ਆਪਣੇ ਆਪ ਨੂੰ ਠੀਕ ਕਰ ਸਕਦੇ ਹੋ। ਤੇ ਬਹੁਤ ਜ਼ਰੂਰੀ ਹੈ ਕਿ ਅਸੀਂ ਸਾਰੇ ਆਪਣੀ ਡਾਈਟ ਦੇ ਉੱਪਰ ਫੋਕਸ ਕਰੀਏ, ਚੰਗੀਆਂ ਚੀਜ਼ਾਂ ਖਾਈਏ ਔਰ ਪੀਵੀਏ, ਜਿਸ ਦੇ ਨਾਲ ਸਾਡੇ ਅੰਦਰਲੇ ਜਿੰਨੇ ਵੀ ਆਰਗਨ ਨੇ ਉਹ ਸਹੀ ਰਹਿਣ ਤੇ ਤੁਸੀਂ ਕਦੇ ਵੀ ਕਿਸੇ ਵੱਡੀ ਬਿਮਾਰੀ ਦੇ ਸ਼ਿਕਾਰ ਨਾ ਹੋਵੋ। ਤੇ ਇਸੇ ਤਰ੍ਹਾਂ ਨਾਲ ਮੈਂ ਅੱਗੋਂ ਵੀ ਸਿਹਤ ਨਾਲ ਜੁੜੀ ਹੋਰ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਲਈ ਇਹਨਾਂ ਵੀਡੀਓਜ਼ ਦੇ ਜ਼ਰੀਏ ਲਿਆਂਦੀ ਰਵਾਂਗੀ। ਪਰ ਤੁਸੀਂ ਵੀ ਇਹਨਾਂ ਵੀਡੀਓਜ਼ ਨੂੰ ਲਾਈਕ ਕਰਦੇ ਰਹੋ, ਸ਼ੇਅਰ ਵੀ ਜ਼ਰੂਰ ਕਰਦੇ ਰਹੋ ਤੇ ਕਮੈਂਟ ਕਰਕੇ ਵੀ ਆਪਣੇ ਵਿਚਾਰ ਮੇਰੇ ਨਾਲ ਜ਼ਰੂਰ ਸਾਂਝੇ ਕਰਦੇ ਰਹੋ। ਅੱਜ ਦੀ ਵੀਡੀਓ ਵੀ ਅੱਛੀ ਲੱਗੀ ਹੈ ਤਾਂ ਫਟਾਫਟ ਲਾਈਕ ਕਰ ਦਿਓ, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੈ ਤਾਂ ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।